ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜਨ school ਚ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜਨ school ਚ ਪਾ ਦੇ। ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਉਥੇ ਨਾਂ ਲਿਖਵਾ ਦੇ। ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਉਥੇ ਨਾਂ ਲਿਖਵਾ ਦੇ। ਜਿੱਥੇ ਬ੍ਰਹਮ ਗਿਆਨੀ ਆਪ ਆ ਕੇ, ਜਿੱਥੇ ਬ੍ਰਹਮ ਗਿਆਨੀ ਆਪ ਆ ਕੇ ਆਪੇ ਹੀ ਖੁਦ ਪੜ੍ਹਾਉਂਦੇ ਨੇ। ਹੁੰਦਾ ਉਥੇ ਕੋਈ ਫੇਲ ਨਹੀਂ, ਹਰ ਇੱਕ ਦਿਮਾਗ ਚ ਪਾਉਂਦੇ ਨੇ। ਮੈਨੂੰ ਬੰਦਾ ਬਹਾਦਰ ਦੀਪ ਸਿੰਘ ਦੀਆਂ, ਮੈਨੂੰ ਬੰਦਾ ਬਹਾਦਰ ਦੀਪ ਸਿੰਘ ਦੀਆਂ ਦੋ ਕਿਤਾਬਾਂ ਲੈ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜਨ school ਚ ਪਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।